ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਧ ਆਗੇ ਅਰਦਾਸ ਹਮਾਰੀ ਜੀ ਆਪਨ ਸਭ ਤੇਰਾ, ਕਹੋ ਨਾਨਕ ਸਭ ਤੇਰੀ ਵਡਿਆਈ ਕੋਈ ਨਾਉ ਨਾ ਜਾਣੈ ਮੇਰਾ। ਵਾਹਿਗੁਰੂ ਜੀ। ਭਾਵਸਾਮ੍ਰਿਤ ਗ੍ਰੰਥ, ਕਵੀ ਜੀ ਇਹ ਭਾਵਸਾਮ੍ਰਿਤ ਗ੍ਰੰਥ ਨੂੰ ਪੜ੍ਹਨ ਦਾ ਫਲ ਦੱਸਦੇ ਹਨ। ਦੋਹਰਾ। ਕੰਠ ਅਚੀ ਜਹ ਦੁਖ ਮਿਟੇ ਪਾਵੈ ਸੁਖ ਉਧਾਰ, ਭਾਵਸਾਮ੍ਰਿਤ ਗ੍ਰੰਥ ਜਹ ਭਾਖਿਓ ਹਰ ਉਰ ਧਾਰ। ਫਰਮਾਨ ਕਰਦੇ ਨੇ, ਇਸ ਗ੍ਰੰਥ ਦੇ ਮੂਲ ਸਿਧਾਂਤ ਨੂੰ ਯਾਦ ਕਰਨ ਵਾਲੇ ਨੂੰ ਭੇਖ ਅਭੇਖ ਜੀਵ ਈਸ਼ ਜਨਮ ਮਰਨ ਦਾ ਦੁੱਖ ਮਿਟ ਜਾਂਦਾ ਹੈ ਤੇ ਬਹੁਤ ਸਾਰੇ ਸੁੱਖਾਂ ਦੀ ਪ੍ਰਾਪਤੀ ਕਰਦਾ ਹੈ। ਅਜਿਹਾ ਭਾਵਰ ਸਿਮਰਤ ਨਾਮੀ ਗ੍ਰੰਥ ਹੈ। ਪ੍ਰਭੂ ਪਰਮੇਸ਼ਰ ਨੂੰ ਦਿਲ ਵਿੱਚ ਵਸਾ ਕੇ ਕਹਿੰਦਾ ਹਾਂ। ਸੰਤ ਗੁਲਾਬ ਸਿੰਘ ਜੀ ਨਿਰਮਲ ਭੇਖ ਦੇ ਸਾਧੂ ਸਨ। ਇਹ ਕਾਰਨ ਸਾਂਝੇ ਅਜਿਹੇ ਵਿਚਾਰਾਂ ਦੇ ਧਾਰਕ ਹੋਣ ਕਰਕੇ ਗ੍ਰੰਥ ਸ਼ੁਰੂ ਕਰਨ ਤੋਂ ਪਹਿਲਾਂ ਫਿਰ ਸ੍ਰੀ ਰਾਮਚੰਦਰ ਜੀ ਦੀ ਉਪਮਾ ਵਿੱਚ ਦੋ ਸਵਈਏ ਲਿਖਦੇ ਹਨ। ਅੱਗੇ ਆ ਜਾਂਦਾ ਦੀਰਘ ਤ੍ਰਿਭੰਗੀ ਛੰਦ। ਔਂਧ ਵਿਲਾਸੀ ਸੁਤੇ ਪ੍ਰਕਾਸ਼ੀ, ਗਿਆਨ ਨਿਵਾਸੀ ਦਾਨ ਰਤੇ, ਰਾਜ ਹਾਸੀ ਮੂਲ ਫਲਾਸੀ, ਤਰਤਲ ਵਾਸੀ ਬੀਰ ਮਤੇ, ਕਰਬੂਰ ਨਿਵਾਸੀ ਕਾਨਕ ਵਾਸੀ, ਲੰਕ ਨਿਵਾਸੀ ਵਾਕ ਸਤੇ, ਜੈ ਜੈ ਰਘੁਨਾਇਕ ਜਨ ਸੁਖਦਾਇਕ, ਅਰ ਦਲ ਘਾਇਕ ਭੂਮ ਮਤੇ। ਅਯੁੱਧਿਆ ਵਿੱਚ ਕੌਤਕ ਕਰਨ ਵਾਲੇ, ਗਿਆਨ ਅਵਸਥਾ ਵਿੱਚ ਵਸਣ ਵਾਲੇ, ਦਾਨ ਵਿੱਚ ਜਿਨ੍ਹਾਂ ਦੀ ਪ੍ਰੀਤੀ ਹੈ, ਜਿਨ੍ਹਾਂ ਨੇ ਰਾਜ ਭਾਗ ਨੂੰ ਹੱਸ ਕੇ ਠੋਕਰ ਮਾਰ ਦਿੱਤੀ, ਬੀਆਬਾਨ ਉਜਾੜ ਵਿੱਚ ਦਰੱਖਤਾਂ ਹੇਠ ਵਸਣਾ ਸਵੀਕਾਰ ਕੀਤਾ ਅਤੇ ਜੰਗਲ ਸਾਗਵਾਨ ਪੱਤੇ ਖਾਣੇ ਪ੍ਰਵਾਨ ਕੀਤੇ ਅਤੇ ਹਮੇਸ਼ਾ ਜੋਸ਼ੋ ਖਰੋਸ਼ ਵਿੱਚ ਮਸਤ ਰਹਿੰਦੇ। ਕਰਬੂਰ ਨਿਵਾਸੀ ਕਾਨਕ ਵਾਸੀ, ਲੰਕ ਨਿਵਾਸੀ ਵਾਕ ਸਤੇ। ਜੰਗਲੀ ਰਾਖਸ਼ਾਂ ਨੂੰ ਜਿਨ੍ਹਾਂ ਨੇ ਮਾਰ ਕੇ ਲੰਕਾ ਦਾ ਨਿਵਾਸੀ ਰਾਵਣ ਅਤੇ ਉਸ ਦੇ ਸਾਥੀ ਰਾਖਸ਼ੀ ਫੌਜ ਦਾ ਨਾਸ਼ ਕੀਤਾ। ਫਿਰ ਜਿਨ੍ਹਾਂ ਨੇ ਬਚਨ ਸੱਚੇ ਹਨ ਰਾਵਣ ਦੇ ਭਰਾ ਵਿਭੀਸ਼ਣ ਨੂੰ ਆਖਿਆ, ਆਓ ਲੰਕੇਸ਼, ਬਸ ਲੰਕਾ ਦਾ ਰਾਜ ਨੂੰ ਦੇ ਦਿੱਤਾ। ਜੈ ਜੈ ਰਘੁਨਾਇਕ ਜਨ ਸੁਖਦਾਇਕ, ਅਰਦਲ ਘਾਇਕ ਭੂਮ ਮਤੇ। ਆਪ ਜੀ ਕੈਸੇ ਹੋ ਸੇਵਕਾਂ ਨੂੰ ਸੁੱਖ ਦੇਣ ਵਾਲੇ, ਵੈਰੀ ਫੌਜਾਂ ਦਾ ਖਾਤਮਾ ਕਰਨ ਵਾਲੇ, ਧਰਤੀ ਦੇ ਮਾਲਕ ਐ ਰਘੁਕੁਲ ਦੇ ਸਿਰਮੌਰ ਸ੍ਰੀ ਰਾਮਚੰਦਰ ਜੀ, ਆਪ ਜੀ ਦੀ ਸਦਾ ਜੈ ਹੋਵੇ, ਜੈ ਹੋਵੇ, ਜੈ ਹੋਵੇ। ਅੱਗੇ ਆ ਜਾਂਦਾ ਦੀਰਘ ਤ੍ਰਿਭੰਗੀ ਛੰਦ। ਰਿਖ ਨਾਰ ਉਧਾਰੀ ਸਰਬੀ ਤਾਰੀ, ਰਾਵਣ ਆਰੀ ਦੇਵਨਤੇ, ਸ਼ਿਵ ਚਾਂਪ ਬਿਦਾਰੀ ਸਾਗਰ ਤਾਰੀ, ਰਣ ਅਰ ਮਾਰੀ ਸੀਲ ਰਤੇ। ਛਤਰ ਕੁੰਡਲ ਧਾਰੀ ਅਲਕੈ ਕਾਰੀ, ਆਭ ਨਿਆਰੀ ਰੂਪ ਅਤੇ। ਜੈ ਜੈ ਰਘੁਨਾਇਕ ਜਨ ਸੁਖਦਾਇਕ, ਅਰ ਦਲ ਕਾਇਕ ਭੂਮਤੇ। ਗੌਤਮ ਰਿਖੀ ਦੀ ਇਸਤਰੀ ਜੋ ਭੀਲਣੀ ਦਾ ਉੱਧਾਰ ਕੀਤਾ ਤੇ ਰਾਵਣ ਦੇ ਵੈਰੀ ਜੋ ਦੇਵਤੇ ਹਨ ਉਹਨਾਂ ਕਰਕੇ ਪੂਜਨੀਕ। ਸੀਤਾ ਸਵਰਨ ਵੇਲੇ ਸ਼ਿਵ ਜੀ ਦੇ ਧਨੁੱਖ ਨੂੰ ਤੋੜਨ ਵਾਲੇ, ਪ੍ਰਤੱਖ ਸਮੁੰਦਰ ਤੋਂ ਪੁੱਲ ਬਣ ਕੇ ਤਾਰਨ ਵਾਲੇ, ਸੰਸਾਰ ਸਮੁੰਦਰ ਤੋਂ ਤਾਰਨ ਵਾਲੇ, ਜੰਗ ਵਿੱਚ ਦੁਸ਼ਮਣ ਨੂੰ ਮਾਰਨ ਵਾਲੇ। ਫਿਰ ਸ਼ਾਂਤੀ ਸੁਭਾਅ ਵਿੱਚ ਆਪ ਜੀ ਦੀ ਪ੍ਰੀਤੀ ਹੈ ਜਾਂ ਆਪ ਜੀ ਦੇ ਮਨ ਨੂੰ ਹਮੇਸ਼ਾ ਟਿਕਾਅ ਵਿੱਚ ਰੱਖਣ ਵਾਲੇ। ਕੰਨਾਂ ਵਿੱਚ ਵਾਲੇ ਪਾਉਣ ਵਾਲੇ, ਕਾਲੀਆਂ ਜ਼ੁਲਫਾਂ ਵਾਲੇ, ਅਤੀ ਸੁੰਦਰ ਰੂਪ ਤੇ ਵੱਖਰੀ ਸ਼ੋਭਾ ਵਾਲੇ। ਅੱਗੇ ਦੱਸਦੇ ਨੇ, ਐ ਰਾਵਗ ਕੁਲ ਦੇ ਸੁਆਮੀ, ਸੇਵਕਾਂ ਨੂੰ ਸੁੱਖ ਦੇਣ ਵਾਲੇ, ਜੰਗ ਵਿੱਚ ਵੈਰੀ ਦੀ ਫੌਜ ਨੂੰ ਮਾਰਨ ਵਾਲੇ ਭੂਮਪਤੀ ਹੇ ਰਾਮ ਜੀ, ਆਪ ਜੀ ਦੀ ਸਦਾ ਜੈ ਹੋਵੇ, ਜੈ ਹੋਵੇ। ਹੁਣ ਪੰਡਿਤ ਗੁਲਾਬ ਸਿੰਘ ਜੀ ਪਰਮਾਤਮਾ ਅੱਗੇ ਅਰਦਾਸ ਕਰਦੇ ਹਨ ਕਿ ਐ ਮੇਰੇ ਪ੍ਰਭੂ, ਮੈਨੂੰ ਵਿੱਚ ਵਿਚਾਲੇ ਨਾ ਰੱਖੀਂ, ਜੇਕਰ ਸੰਸਾਰੀ ਧਨ ਦੌਲਤ ਦੇਣੀ ਹੈ ਤਾਂ ਖੁੱਲ੍ਹੀ ਦੇਵੀਂ, ਜਿਸ ਨਾਲ ਮੈਂ ਦੁਨਿਆਵੀ ਤੌਰ 'ਤੇ ਮੁਕੰਮਲ ਸੰਪੂਰਨ ਸੁੱਖ ਮਾਣਾਂ ਜਾਂ ਫਿਰ ਪੂਰਨ ਤਿਆਗੀ ਬਣਾ ਦੇਵੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।